ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਪੱਕਾ, ਪੱਕਾ ਨੰਬਰ 2 ਹੈ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ, ਫਰੀਦਕੋਟ ਦੇ ਨੇੜੇ ਹੀ ਹੈ। ਇਹਦੇ ਬਿਲਕੁਲ ਨੇੜ ਪਿੰਡ ਜੇ ਆਪਾਂ ਗੱਲ ਕਰੀਏ ਦੋਸਤੋ, ਮੇਨ ਸੜਕ ਦੇ ਉੱਤੇ ਟਹਿਣਾ ਪਿੰਡ ਆਉਂਦਾ ਹੈ, ਉਹ ਤੋਂ ਅੱਗੇ ਇੱਕ ਕਲੇਰ ਪਿੰਡ ਆਊਗਾ ਤੇ ਸੰਨ ਚੋਂ ਇੱਕ ਚਰਸਤਾ ਬਣਦਾ ਹੈ, ਜਿਹਦੇ ਨੇੜੇ ਹੁਣ ਨਵਾਂ ਜਿਹੜਾ ਉਹ ਸ਼ਾਪਿੰਗ ਮਾਲ ਜਿਹਾ ਵੀ ਖੁੱਲ੍ਹਿਆ। ਸੋ ਉੱਥੋਂ ਸੜਕ ਪੱਕਾ ਨੰਬਰ 2 'ਚ ਆ ਜਾਂਦੀ ਹੈ। ਚਾਰ ਪਿੰਡ ਆ ਦੋਸਤੋ ਜਿਹੜੇ ਪੱਕਾ ਨਾਂ ਦੇ ਹੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਖੇਤੀਬਾੜੀ ਦੇ ਨਾਲ ਨਾਲ। ਇੱਕ ਮੱਝ ਵਿਕਾਊ ਆ ਜਿਹਦਾ ਬੱਚਾ ਸਾਹਮਣੇ ਦੇਖ ਲਓ, ਨਾੜੂਆ ਨਾਲ ਹੈ ਕਿਉਂਕਿ ਬਿਲਕੁਲ ਤਾਜ਼ੀ ਸੂਈ ਵੀ ਮੱਝ। ਥੋੜਾ ਜਿਹਾ ਤੁਹਾਨੂੰ ਇਹ ਡਰੀ ਜੀ ਖੜੀ ਲੱਗਦੀ ਹੋਣੀ ਕਿਉਂਕਿ ਬਾਕੀ ਪਸ਼ੂ ਜਿਹੜੇ ਆ ਉਹ ਸਾਰੇ ਬਾਹਰ ਕੱਢਤੇ ਇੱਥੋਂ, ਮਤਲਬ ਘਰ 'ਚ ਜਿਹੜੇ ਪਸ਼ੂ ਰੱਖੇ ਆ, ਕਿਉਂਕਿ ਸਵੇਰ ਮੈਂ ਵੀਡੀਓ ਬਣਾ ਰਿਹਾ, ਬਾਹਰ ਬਾਰਿਸ਼ ਵੀ ਹਾਲਾਂਕਿ ਹੋ ਰਹੀ ਹੈ ਪਰ ਇੱਥੋਂ ਪਸ਼ੂ ਜਿਹੜੇ ਉਹ ਬਾਹਰ ਬੰਨ੍ਹਤੇ, ਉਹਦੇ ਕਰਕੇ ਇਹ ਮੱਝ ਥੋੜਾ ਜਿਹਾ ਇਸ ਤਰ੍ਹਾਂ ਤੁਹਾਨੂੰ ਖੜੀ ਲੱਗੂਗੀ। ਬਾਕੀ ਆਪਾਂ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਚੰਗੇ ਦੁੱਧ ਵਾਲੀ ਮੱਝ ਹੈ, ਆਓ ਜਾਣਕਾਰੀ ਲਈਏ। ਜਿਹਨੇ ਖਰੀਦਣੀ ਹੋਈ ਉਹਦਾ ਹੱਕ ਆ ਵੀ ਉਹ ਆ ਕੇ ਦੇਖੇ ਤੇ ਤਸੱਲੀ ਕਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦਿਓ ਬਾਈ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਪੀ ਹੈ?
ਇਹ ਤੀਜਾ ਸੂਆ ਸੂਪੀ।
ਤੀਜਾ ਸੂਆ।
ਹਾਂਜੀ।
ਘਰ ਦੀ ਮੱਝ ਆਪਣੇ?
ਹਾਂਜੀ, ਘਰ ਦੀ।
ਦੂਜੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਦੂਜੇ ਸੂਏ ਨੇ 13-14 ਲੀਟਰ ਆਰਾਮ ਨਾਲ ਦਿੱਤਾ।
13-14 ਲੀਟਰ ਦੂਜੇ ਸੂਏ ਦਿੰਦੀ ਰਹੀ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੈ।
ਚੌਥਾ ਦਿਨ। ਹੁਣ ਬੌਲਾ ਕਿੰਨਾ ਕੁ ਅੰਦਾਜ਼ਾ?
ਹੁਣ ਇਹਦਾ 7.5-8 ਲੀਟਰ ਹੈਗਾ ਬੋਲਾ।
ਠੀਕ ਹੈ, 8 ਲੀਟਰ ਵਾਂਗੂ 7.5 8 ਲੀਟਰ ਬੌਲਾ ਦੇ ਰਹੀ ਹੈ।
ਹਾਂਜੀ।
ਬੱਚਾ ਇਹਦੇ ਨਾਲ?
ਬੱਚਾ ਮੇਲ ਕਾਫ ਹੈ ਜੀ।
ਮੇਲ ਕਾਫ ਹੈ। ਕਿਹੜੇ ਸੀਮਨ ਦਾ?
ਇਹ ਭੀਸ਼ਮਾ ਦਾ ਜੀ, ABC bank ਵੀਰਾਂ ਵਾਲੇ।
ABC ਵਾਲਿਆਂ ਦਾ, ਭੀਸ਼ਮ ਦਾ।
ਹਾਂਜੀ।
ਠੀਕ ਹੈ। ਅੱਛਾ, ਕੀ ਡਿਮਾਂਡ ਰਹੂਗੀ ਮੱਝ ਦੀ?
ਡਿਮਾਂਡ 1.15 ਜੀ।
1,15,000।
ਹਾਂਜੀ।
ਠੀਕ ਹੈ। ਸੋ ਦੋਸਤੋ, ਅਜੇ ਸਿਰਫ ਤੀਜਾ ਚੌਥਾ ਦਿਨ ਹੈ। ਬੱਚੇ ਦਾ ਨਾੜੂਆ ਤੁਹਾਨੂੰ ਦਿਖਾਊਂਗਾ, ਕੱਚਾ ਨਾੜੂਆ ਨਾਲ ਹੈ ਹਜੇ। ਹਜੇ ਤਾਂ ਇਹ ਮੰਨ ਲਓ ਵੀ ਪੂਰਾ ਹੋ ਸਕਦਾ ਦੁੱਧ ਪੂਰਾ ਨਿਚੋੜਿਆ ਵੀ ਨਾ ਹੋਵੇ, ਤੇ ਜਾਂ ਇਹ ਤੁਸੀਂ 8 ਲੀਟਰ ਤੋਂ ਇਹਦੀ ਸ਼ੁਰੂਆਤ ਮੰਨ ਲਓ। 12 13 13 14 ਲੀਟਰ ਬਾਈ ਕਹਿੰਦਾ ਪਿਛਲੇ ਸੂਏ ਦੁੱਧ ਦਿੱਤਾ ਹੈ। ਗਰਮੀ ਦੀ ਰੁੱਤ ਹੈ, ਐਤਕੀ ਕਿੰਨਾ ਦਿੰਦੀ ਉਹ ਤੁਹਾਡੀ ਸਮਝ ਹੈ। ਸਿੰਗ ਕੁੰਡਿਆਂ ਦੀ ਹੈ, 1,15,000 ਰੇਟ ਹੈ। ਤੋਰ ਦਿਓ ਬਾਈ। ਇਹਦਾ ਬੱਚਾ ਨਾਲ ਦੋਸਤੋ ਤੁਹਾਨੂੰ ਮੈਂ ਦਿਖਾ ਹੀ ਦਿੰਦਾ, ਉਹਨੇ ਬਾਈ ਮੱਝ ਨੂੰ ਖੋਲਦਾ। ਇਹਦਾ ਨਾੜੂਆ ਨਾਲ ਤੁਸੀਂ ਦੇਖੋਗੇ, ਉਸੇ ਤਰ੍ਹਾਂ ਮੋਟਾ ਨਾੜੂਆ ਦਿਸਦਾ ਹੋਣਾ, ਹਜੇ ਨਾੜੂਆ ਝਾੜਦੀ ਨਹੀਂ, ਬੱਚੇ ਕੋਲ ਆ ਸਕਦੀ ਹੈ। ਬਾਕੀ ਪਸ਼ੂ ਬਾਕੀ ਜਿਹੜੇ ਆ ਬਾਈ ਦੇ ਉਹ ਬਾਹਰ ਬੱਧੇ ਵੀ ਹੈ। ਸੋਹਣੇ ਢਾਂਚੇ ਦੀ ਮੱਝ ਆ ਦੋਸਤੋ, ਹਵਾਨਾ ਫਿਕਸ ਜਿਹਾ ਹੈ, ਪੱਟਾਂ ਦੇ ਸੰਨ 'ਚ ਹੀ ਹੈ ਜਿੰਨਾ ਵੀ ਹੈਗਾ। ਸੋ ਜੋਸ਼ ਵਾਲਾ ਹਵਾਨਾ ਇਹ, ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਕੋਈ ਨਹੀਂ ਭਾਈ, ਲੈ ਜਾ ਅੰਦਰ, ਬੱਚੇ ਕੋਲ ਜਾਊਗੀ। ਸੋ ਫੇਰ ਇਹਦਾ ਹਵਾਨਾ ਤੁਸੀਂ ਦੇਖੋ, ਚੌੜਾ ਹਵਾਨਾ ਦੋਸਤੋ ਪੂਰਾ। ਬਾਈ ਅੱਗੇ ਜਿਹੜਾ ਹੋਰ ਗੁਰਪ੍ਰੀਤ ਬਾਈ ਕਢਾਵਾਂਗੇ ਆਪਾਂ ਇਹਦਾ, ਲੈ ਆਓ ਬਾਹਰ ਹੌਲੀ ਕਿਤੇ। ਸੋ ਦੇਖੋ ਇਹਦਾ ਤੁਸੀਂ ਹਵਾਨਾ ਦੱਸੋ, ਪੂਰਾ ਜੋਸ਼ ਵਾਲਾ ਹਵਾਨਾ ਤੁਹਾਨੂੰ ਦਿਸਦਾ ਹੋਣਾ। ਲਿਆ ਬਾਈ, ਲਿਆ ਵਾਪਸ। ਸੋ ਡਿਮਾਂਡ ਦੋਸਤੋ ਜਿਹੜੀ ਬਾਈ ਨੇ ਰੱਖੀ ਹੈ ਉਹ 1,15,000 ਹੈ। ਦੁੱਧ ਆਸ ਹੈ ਵੀ ਸੋਹਣਾ ਦੇਊਗੀ। ਹਵਾਨੇ ਦਾ ਰੁੱਖ ਹੁਣ ਵੀ ਚੰਗਾ ਦਿਸਦਾ, ਪੱਕੇ ਹਵਾਨੇ ਦੀ ਮੱਝ ਹੈ। ਸਵਾ ਕੇ ਤਾਂ ਹੀ ਵੇਚਣ ਲੱਗੇ ਆ, ਪਹਿਲਾਂ ਗੱਭਣ ਦੀ ਜਿਹੜੀ ਵੀਡੀਓ ਇਸ ਕਰਕੇ ਨਹੀਂ ਕੀਤੀ ਵੀ ਇਹ ਹਵਾਨੇ ਦਾ ਉਵੇਂ ਵਿਖਾਵਾ ਘੱਟ ਕਰਦੀ ਹੈ। ਕਈ ਮੱਝਾਂ ਬਹੁਤ ਵੱਡਾ ਹਵਾਨਾ ਦਿਖਾ ਦਿੰਦੀਆਂ, ਪਰ ਇਹ ਮੱਝ ਜਿਹੜੀ ਉਹ ਪੱਕੇ ਹਵਾਨੇ 'ਚ ਹੈ। ਸੋ ਦੋਸਤੋ, ਮੈਂ ਥਣ ਜਿਹੜੇ ਆ ਥੋੜਾ ਜ਼ੂਮ ਕਰ ਦੇਣਾ। ਬਾਹਰ ਜਿਹੜੀ ਉਹ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਬੱਚਾ ਬਾਹਰ ਨਹੀਂ ਕੱਢ ਰਹੇ ਆਪਾਂ। ਇਦਾਂ ਦਾ ਥਣ ਦਾ ਸਾਈਜ਼ ਆ ਦੋਸਤੋ, ਆਸ ਹੈ ਵੀ ਪਸਮਾ 'ਚ ਬਹੁਤ ਸੋਹਣਾ ਥਣ ਨਿਕਲਦਾ ਹੋਣਾ ਤੇ ਬਾਕੀ ਦੁੱਧ ਨੂੰ ਕਿੱਦਾਂ ਦੀ ਰਹੂਗੀ ਉਹ ਤੁਸੀਂ ਸਮਝ ਲਓ ਜੇ। 1,15,000 ਡਿਮਾਂਡ, ਵਿੱਚੋਂ ਮਾਣ ਤਾਨ ਥੋੜਾ ਬਹੁਤ ਬਾਈ ਹੋਰੀ ਕਰਨਗੇ। ਧੰਨਵਾਦ ਵੀਡੀਓ ਦੇਖਣ ਵਾਸਤੇ।